ਸਮਾਜ ਸੇਵੀ ਦਲਬੀਰ ਸਿੰਘ ਚਾਹਲ ਪਿੰਡ ਅਹਿਮਦਾਬਾਦ ਨੂੰ ਪਿੰਡ ਵਾਸੀਆਂ ਨੇ ਕੀਤਾ ਸਨਮਾਨਿਤ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀਂ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਕੁਦਰਤੀ ਆਫਤ ਆਉਣ ਦੇ ਨਾਲ ਲੋਕਾਂ ਦਾ ਕਾਫੀ ਵੱਡਾ ਨੁਕਸਾਨ ਹੋ ਗਿਆ ਸੀ, ਜਿਸ ਨਾਲ ਲੋਕੀ ਬੇਘਰ ਹੋ ਗਏ ਅਤੇ ਲੋਕਾਂ ਦੀਆਂ ਫਸਲਾਂ ਦਾ ਵੀ ਵੱਡਾ ਨੁਕਸਾਨ ਹੋ ਗਿਆ। ਉਹਨਾਂ ਦਿਨਾਂ ਦੇ ਵਿੱਚ ਸਮਾਜ ਸੇਵੀ ਦਲਬੀਰ ਸਿੰਘ ਚਾਹਲ ਨੇ ਬਹੁਤ ਸੇਵਾ ਕੀਤੀ। ਪਿੰਡ ਵਾਸੀਆਂ ਨੇ ਦੱਸਿਆ ਕਿ ਦਲਬੀਰ ਸਿੰਘ ਚਾਹਲ ਨੇ ਦਿਨ ਰਾਤ ਇੱਕ ਕਰ ਦਿੱਤਾ ਅਤੇ ਉਹ ਗਰੀਬ ਪਰਿਵਾਰ ਜਿਨ੍ਹਾਂ ਤੱਕ ਰਾਸ਼ਨ ਨਹੀਂ ਸੀ ਪਹੁੰਚਦਾ, ਉਹਨਾਂ ਤੱਕ ਖੁਦ ਪਾਣੀ ਵਿੱਚੋਂ ਲੰਘ ਕੇ ਰਾਸ਼ਨ ਭੇਜਦੇ ਸਨ। ਉਹਨਾਂ ਦੇ ਕਹਿਣ ਅਨੁਸਾਰ ਜ਼ਰੂਰਤਮੰਦ ਜੋ ਸਮਾਨ ਸੀ, ਉਹਨਾਂ ਨੂੰ ਜ਼ਰੂਰਤ ਪੈਂਦੀ ਸੀ, ਉਹ ਵੀ ਉੱਥੇ ਦੇ ਕੇ ਆਉਂਦੇ ਸਨ। ਉਹਨਾਂ ਨੇ ਦੱਸਿਆ ਕਿ ਇਹਨਾਂ ਨੇ ਪਸ਼ੂਆਂ ਦਾ ਚਾਰਾ, ਬੱਚਿਆਂ ਦੇ ਕੱਪੜੇ, ਡਾਇਪਰ, ਹੋਰ ਘਰ ਦੇ ਵਰਤੋਂ ਵਾਲਾ ਸਮਾਨ ਪਹੁੰਚਾਇਆ ਅਤੇ ਆਪਣੀ ਜਾਨ ਦੀ ਪ੍ਰਵਾਹ ਕੀਤੇ ਬਿਨਾਂ ਦਿਨ ਰਾਤ ਲੋਕਾਂ ਦੀ ਮਦਦ ਕਰਦੇ ਰਹੇ, ਜਿਸ ਤੋਂ ਖੁਸ਼ ਹੋ ਕੇ ਪਿੰਡ ਵਾਸੀਆਂ ਨੇ ਦਲਬੀਰ ਸਿੰਘ ਚਾਹਲ ਨੂੰ ਅੱਜ ਉਹਨਾਂ ਦੀ ਦੁਕਾਨ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਦੇ ਨਜ਼ਦੀਕ ਜੋ ਕਿਸਾਨ ਮੋਦੀਖਾਨਾ ਹੈ, ਦੁਕਾਨ ਤੇ ਜਾ ਕੇ ਸਰੋਪੇ ਪਾ ਕੇ ਸਨਮਾਨਿਤ ਕੀਤਾ ਗਿਆ ਅਤੇ ਉਸ ਨੂੰ ਆਖਿਆ ਕਿ ਪਿੰਡ ਵਾਸੀ ਨੇ ਸਮਾਜ ਸੇਵੀ ਦਲਬੀਰ ਸਿੰਘ ਚਾਹਲ ਦੇ ਨਾਲ 24 ਘੰਟੇ ਖੜ੍ਹੇ ਹਨ, ਇਸ ਦੇ ਨਾਲ ਜਾ ਕੇ ਸੇਵਾ ਕਰਨ ਲਈ ਵੀ ਤਿਆਰ ਹਨ। ਇਸ ਮੌਕੇ ਤੇ ਪ੍ਰੇਮ ਸਿੰਘ ਰੰਧਾਵਾ, ਯੂਥ ਪ੍ਰਧਾਨ ਬਾਬਾ ਮੱਖਣ ਸਿੰਘ ਗੁਰਦੁਆਰਾ ਸ੍ਰੀ ਪਿੱਪਲੀ ਸਾਹਿਬ, ਵਿੱਕੀ ਰੰਧਾਵਾ, ਨੀਰਜ ਕੁਮਾਰ ਭਗਤ, ਪ੍ਰੇਮਪਾਲ ਭਗਤ, ਨਰੇਸ਼ਪਾਲ ਜੀ ਪ੍ਰਧਾਨ, ਡਾਕਟਰ ਬਿਸ਼ਨ ਦਾਸ ਲੱਕੀ, ਲਵਪ੍ਰੀਤ ਸਿੰਘ, ਮਨਬੀਰ ਸਿੰਘ ਤੋਂ ਇਲਾਵਾ ਹੋਰ ਪਿੰਡ ਵਾਸੀ ਮੌਜੂਦ ਸਨ। ਵੇਖੋ TV news india 265 ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਵਾ ਕਰਕੇ ਆਇਆ ਨੂੰ।
ਉਹਨਾਂ ਕੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪ੍ਰੇਮ ਸਿੰਘ ਰੰਧਾਵਾ, ਮੈਂ ਇਹ ਪਿੰਡ ਦਾ ਸਾਬਕਾ ਪੰਚਾਇਤ ਮੈਂਬਰ ਤੇ ਯੂਥ ਪ੍ਰਧਾਨ ਹੈਗਾ। ਪਿਛਲੇ ਦਿਨੀਂ ਹੜ੍ਹ ਪੀੜਤਾਂ ਨੂੰ ਜੋ ਮੁਸੀਬਤ ਆਈ ਸੀ ਪੰਜਾਬ ਦੇ ਉੱਤੇ, ਉਹਦੇ ਵਿੱਚ ਆਪਾਂ ਵੀ ਸੇਵਾ ਕਰਨ ਗਏ ਹਾਂਗੇ 2 ਦਿਨ ਲਈ। ਪਰ ਆਪਾਂ ਵੇਖਿਆ ਗਾ ਵੀ ਸਰਦਾਰ ਦਲਬੀਰ ਸਿੰਘ, ਇਹਨਾਂ ਦੇ ਸਟੇਟਸ ਵੇਂਹਦਾ ਰਿਹਾ ਮੈਂ, ਇਹਨਾਂ ਦੀਆਂ ਸਟੋਰੀਆਂ ਵੇਂਹਦਾ ਰਿਹਾ। ਪਾਣੀ ਦੇ ਵਿੱਚੋਂ ਲੰਘ ਕੇ ਲੋਕਾਂ ਕੋਲ ਜਾਂਦੇ ਸੀਗੇ, ਜਿਨ੍ਹਾਂ ਕੋਲ ਰਾਸ਼ਨ ਨਹੀਂ ਪਹੁੰਚਦਾ, ਉਹਨਾਂ ਨੂੰ ਵੀ ਰਾਸ਼ਨ ਪਹੁੰਚਾਉਂਦੇ ਸੀਗੇ। ਇਹਨਾਂ ਦੀ ਸੇਵਾ ਜਿਹੜੀ ਸੀਗੀ, ਬਹੁਤ ਵੱਡੀ ਸੀਗੀ। ਤੇ ਆਪਾਂ ਪਿੰਡ ਦੇ ਜਿਹੜੇ ਮੋਹਤਬਰ ਬੰਦੇ ਅੱਜ ਆਏ ਹੈਗੇ ਇਹਨਾਂ ਨੂੰ ਸਨਮਾਨਿਤ ਕਰਨ ਵਾਸਤੇ, ਇਹਨਾਂ ਸ਼ਬਦਾਂ ਦੇ ਨਾਲ ਮੈਂ ਧੰਨਵਾਦ ਕਰਦਾ ਇਹਨਾਂ ਦਾ ਬਹੁਤ ਬਹੁਤ ਜ਼ਿਆਦਾ, ਆਪਣੇ ਪਿੰਡ ਵਾਸੀਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਦਲਵੀਰ ਸਿੰਘ ਜੀ ਚਾਹਲ, ਜਿਨ੍ਹਾਂ ਦੇ ਵਾਸਤੇ ਤੁਸੀਂ ਹੁਣੇ ਹੀ ਭਾਈ ਪ੍ਰੇਮ ਸਿੰਘ ਜੀ ਤੋਂ ਸਰਵਣ ਕੀਤਾ ਹੈ ਕਿ ਪਿਛਲੇ ਦਿਨੀਂ ਜੋ ਡੇਰਾ ਬਾਬਾ ਨਾਨਕ ਸਾਈਡ, ਰਮਦਾਸ ਸਾਈਡ ਜੋ ਹੜ੍ਹ ਆਇਆ ਸੀਗਾ, ਪਾਣੀ ਦੇ ਨਾਲ ਬਹੁਤ ਪਿੰਡ ਪ੍ਰਭਾਵਿਤ ਹੋ ਗਏ ਨੇ। ਹਰ ਇੱਕ ਇਨਸਾਨ ਨੇ, ਹਰ ਇੱਕ ਜਥੇਬੰਦੀ ਨੇ ਆਪਣੇ ਆਪਣੇ ਤੌਰ ਤੇ ਉੱਥੇ ਸੇਵਾ ਕੀਤੀ ਹੈ। ਸੋ ਸਾਡਾ ਪਿੰਡ ਜਿਹੜਾ ਅਹਿਮਦਾਬਾਦ ਧਾਰੀਵਾਲ ਦੇ ਨੇੜੇ ਪੈਂਦਾ ਹੈ, ਗੁਰਦੁਆਰਾ ਸ਼੍ਰੀ ਬੁਰਜ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਉਸ ਨਗਰ ਦੇ ਵਿੱਚੋਂ ਜੇ ਅਸੀਂ ਨਹੀਂ ਜਾ ਸਕੇ, ਜਿਹੜੇ ਵੀ ਗਏ ਨੇ ਉਹਨਾਂ ਦੇ ਸਰਮੌਰ ਬਣ ਕੇ, ਉਹਨਾਂ ਦੇ ਆਗੂ ਬਣ ਕੇ ਭਾਈ ਦਲਬੀਰ ਸਿੰਘ ਜੀ ਨੇ ਬੇਅੰਤ ਬੇਅੰਤ ਸੇਵਾ ਕੀਤੀ। ਉੱਥੇ ਜਾ ਕੇ ਸਾਡੇ ਪਿੰਡ ਵਾਸੀਆਂ ਦਾ ਨਾਂ ਹੋਰ ਉੱਚਾ ਲੈ ਕੇ ਗਏ ਨੇ। ਇਹਨਾਂ ਨੂੰ ਸਾਰੇ ਪਿੰਡ ਦੇ ਵਿੱਚ ਪਿਆਰ ਦੇ ਨਾਲ ਪ੍ਰਧਾਨ ਜੀ, ਪ੍ਰਧਾਨ ਜੀ ਕਹਿੰਦੇ ਨੇ। ਤੇ ਮੈਂ ਇੱਕ ਗੁਰਬਾਣੀ ਦੀ ਪੰਕਤੀ ਅਰਜ਼ ਕਰਦਾ, ਮਹਾਰਾਜ ਕਹਿੰਦੇ ਨੇ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਸੰਗਤ ਦੇ ਵਿੱਚ ਪਰਮੇਸ਼ਰ ਵਸਦਾ ਹੈ ਤੇ ਸੰਗਤ ਦੀ ਸੇਵਾ ਕਰਨ ਵਾਲਾ ਜਿਹੜਾ ਹੁੰਦਾ ਹੈ ਨਾ, ਉਹ ਵੱਡਾ ਪ੍ਰਧਾਨ ਹੁੰਦਾ ਹੈ। ਇਹਨਾਂ ਨੂੰ ਜੇ ਸੰਗਤ ਮਾਣ ਤਾਣ ਕਰਕੇ ਪ੍ਰਧਾਨ ਜੀ ਕਹਿੰਦੀ ਹੈ, ਤੇ ਜੇ ਮੈਂ ਗੁਰਬਾਣੀ ਦੀ ਗੱਲ ਕਰਾਂ, ਇਹਨਾਂ ਨੇ ਸੰਗਤ ਦੀ ਸੇਵਾ ਕੀਤੀ ਤੇ ਗੁਰਬਾਣੀ ਵੱਲੋਂ ਵੀ ਇਹਨਾਂ ਨੂੰ ਸਤਿਕਾਰ ਕੀਤਾ ਜਾਂਦਾ। ਗੁਰ ਸੇਵਾ ਪ੍ਰਧਾਨ ਸੇਵਕ ਸੂਰ ਹੈ। ਜਿਹੜਾ ਗੁਰੂ ਦੀ ਸੇਵਾ ਕਰਦਾ ਹੈ, ਸੰਗਤ ਦੀ ਸੇਵਾ ਕਰਦਾ, ਮਹਾਰਾਜ ਕਹਿੰਦੇ ਉਹ ਤੇ ਸਦਾ ਹੀ ਪ੍ਰਧਾਨ ਹੈ। ਸੋ ਮੈਂ ਆਪਣੇ ਵੱਲੋਂ, ਭਾਈ ਪ੍ਰੇਮ ਸਿੰਘ ਜੀ ਰੰਧਾਵਾ ਮੈਂਬਰ ਪੰਚਾਇਤ ਸਾਬਕਾ, ਇਹਨਾਂ ਦੀ ਸਾਰੀ ਇਹ ਟੀਮ ਹੈ ਔਰ ਸਾਰੇ ਨਗਰ ਵੱਲੋਂ ਮੈਂ ਭਾਈ ਦਲਬੀਰ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਦਾ ਨਾਂ ਹੋਰ ਉੱਤੇ ਲੈ ਕੇ ਗਏ ਨੇ ਕਿ ਇਸ ਪਿੰਡ ਦੇ ਵਿੱਚੋਂ ਵੀ ਕੋਈ ਸੇਵਾਦਾਰ ਸੇਵਾ ਕਰਕੇ ਆਇਆ ਉੱਥੇ। ਗੁਰੂ ਅਰਜਨ ਦੇਵ ਮਹਾਰਾਜ ਦੀ ਚਰਨ ਛੋਹ ਪਾਵਨ ਧਰਤੀ ਹੈ, ਪ੍ਰਾਪਤ ਧਰਤੀ ਹੈ ਇਹ ਅਹਿਮਦਾਬਾਦ ਪਿੰਡ ਜਿਹੜਾ ਹੈ, ਫਤਿਹ ਨੰਗਲ ਦੀ ਜਿਹੜੀ ਜੂਹ ਹੈ। ਤੇ ਬੜਾ ਧੰਨਵਾਦ ਕਰਦੇ ਹਾਂ ਅਸੀਂ ਸਾਰੇ ਪਿੰਡ ਵੱਲੋਂ, ਆਪਣੇ ਸਾਰੇ ਸੇਵਾਦਾਰਾਂ ਵੱਲੋਂ, ਯੂਥ ਵੱਲੋਂ। ਅੱਗੇ ਵਾਸਤੇ ਵੀ ਆਸ ਕਰਦੇ ਹਾਂ ਕਿ ਜਿੱਥੇ ਕਿਤੇ ਇਹ ਸਾਨੂੰ ਆਵਾਜ਼ ਮਾਰਨ, ਅਸੀਂ ਇਹਨਾਂ ਦੇ ਨਾਲ ਚੱਲ ਕੇ ਜਿੱਥੇ ਸਾਨੂੰ ਹੁਕਮ ਕਰਨ, ਅਸੀਂ ਵੀ ਇਹਨਾਂ ਦੇ ਨਾਲ ਜਾ ਕੇ ਸੇਵਾ ਨਿਭਾ ਸਕੀਏ। ਸੋ ਬਹੁਤ ਧੰਨਵਾਦੀ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦਾ ਧੰਨਵਾਦ ਹੈ। ਉੱਥੇ ਨਾਲ ਦੀ ਨਾਲ ਭਾਈ ਰਣਜੀਤ ਸਿੰਘ ਜੀ ਜੋ ਪੱਤਰਕਾਰ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਇਹ ਸਾਰਾ ਹੀ ਪ੍ਰੋਗਰਾਮ ਜਿਹੜਾ ਹੈ ਉਹ ਆਪਣੇ ਮੋਬਾਈਲ ਦੇ ਵਿੱਚ ਫੀਡ ਕਰਕੇ ਤੁਹਾਡੇ ਸੰਗਤ ਦੇ ਵਿੱਚ, ਦੇਸ਼ ਵਿਦੇਸ਼ ਦੇ ਵਿੱਚ ਪਹੁੰਚਾਉਣਾ ਹੈ। ਸੋ ਪ੍ਰੈਸ ਰਿਪੋਰਟਰਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਗਰਵ ਨਾਲ ਸਿਰ ਉੱਚਾ ਹੋ ਗਿਆ। ਇਹ ਹੌਸਲਾ ਅਫਜ਼ਾਈ ਹੁੰਦੀ ਹੈ ਤੇ ਇਹੋ ਹੀ ਹੌਸਲਾ ਲੈ ਕੇ ਅਸੀਂ ਗਏ ਹਾਂ। ਜਿੱਦਣ ਸਾਨੂੰ ਪਤਾ ਲੱਗਾ ਵੀ 27 ਤਰੀਕ ਨੂੰ ਨਵੋਦਿਆ ਸਕੂਲ ਦੇ ਵਿੱਚ ਜਿਹੜੇ 400 ਬੱਚੇ ਜਿਹੜੇ ਸੀ ਉਹ ਰੈਸਕਿਊ ਕਰਨੇ ਸੀ, ਸਰਕਾਰ ਵੱਲੋਂ ਜਦੋਂ ਇੱਥੇ ਕੋਈ ਮਦਦ ਨਾ ਪਹੁੰਚੀ ਤੇ ਇਹ ਸਾਡੇ ਪਿੰਡ ਦੇ ਨੀਰਜ ਕੁਮਾਰ ਜੀ, ਇਹਨਾਂ ਦਾ ਬੱਚਾ ਵੀ ਜਿਹੜਾ ਉੱਥੇ ਸੀਗਾ। ਇਹਨਾਂ ਨਾਲ ਜਦੋਂ ਗੱਲਬਾਤ ਕੀਤੀ, ਇਹ ਕਹਿੰਦੇ ਵੀ ਉੱਥੇ ਸਰਕਾਰ ਦਾ ਕਹਿੰਦੇ ਵੀ ਬੇੜੀਆਂ ਜਿਹੜੀਆਂ ਆ ਗਈਆਂ ਨੇ। ਬਾਅਦ ਜਦੋਂ ਅਸੀਂ ਰਾਤ ਬਾਅਦ ਉੱਥੇ ਕੀਤਾ ਵਾ, ਨਾਲ ਸੰਪਰਕ, ਉੱਥੇ ਕੋਈ ਵੀ ਸਰਕਾਰ ਵੱਲੋਂ ਸਹੂਲਤ ਨਹੀਂ ਆਈ। ਜਿਹੜਾ ਮੁੱਖ ਮੰਤਰੀ ਭਗਵੰਤ ਜੀ ਸਿੰਘ ਮਾਨ ਵੱਲੋਂ ਜਿਹੜਾ ਹੈਲੀਕਾਪਟਰ ਦਿੱਤਾ ਗਿਆ ਸੀ, ਉਹਨੇ ਇੱਕ ਵੀ ਬੱਚਾ ਜਿਹੜਾ ਸਕੂਲ ਚੋਂ ਬਾਹਰ ਨਹੀਂ ਕੱਢਿਆ। ਫਿਰ ਉੱਥੇ ਖਾਲਸਾ ਏਡ ਆਈ, ਗਲੋਬਲ ਸਿੱਖ ਵਾਲੇ ਆਏ, ਫਿਰ ਅਸੀਂ ਨਾਲ ਰਲ ਮਿਲ ਕੇ ਸਾਰਾ ਸਭ ਤੋਂ ਪਹਿਲਾਂ 27 ਅਗਸਤ ਨੂੰ ਜਿਹੜਾ ਵਾ ਵੀ ਉਹ ਬੱਚਿਆਂ ਦਾ ਰੈਸਕਿਊ ਕੀਤਾ। ਉਸ ਤੋਂ ਬਾਅਦ ਚ ਅਗਲੇ ਦਿਨ ਪਿੰਡ ਕਾਨੇ ਗਏ, ਫਿਰ ਉੱਥੇ ਅਸੀਂ ਰਸਦ ਖੜੀ। ਉਸ ਤੋਂ ਬਾਅਦ ਫਿਰ ਪਠਾਨਕੋਟ ਪਸ਼ੂਆਂ ਵਾਸਤੇ ਚਾਰਾ ਖੜਿਆ। ਉਹ ਤੇ ਰਾਵੀ ਦਰਿਆ, ਦੋਵਾਂ ਦੋਵਾਂ ਦਰਿਆਵਾਂ ਦੀ ਉਹਨਾਂ ਪਿੰਡਾਂ ਨੂੰ ਮਾਰ ਪਈ ਸੀ। ਉਸ ਤੋਂ ਬਾਅਦ ਫਿਰ ਗੁਰੂ ਮਹਾਰਾਜ ਜਿਹੜਾ ਮੋਦੀ ਖਾਨਾ ਦਿੱਤਾ ਸਾਨੂੰ, ਕਿਸਾਨ ਮੋਦੀ ਖਾਨਾ ਧਾਰੀਵਾਲ, ਅਸੀਂ ਉੱਥੇ ਫਿਰ ਜਿਹੜੀਆਂ ਰਾਸ਼ਨ ਦੀਆਂ ਕਿੱਟਾਂ ਬਣਾ ਬਣਾ ਕੇ ਜਿੱਥੋਂ ਵੀ ਕਦੇ ਉਹ ਸੁਨੇਹਾ ਆਇਆ, ਅਸੀਂ ਉੱਥੇ ਜਾਂਦੇ ਰਹੇ ਹਾਂ। 2 ਸਤੰਬਰ ਤੱਕ ਜਿਹੜਾ ਵੀ ਅਸੀਂ ਕਿਸਾਨ ਮੋਦੀ ਖਾਨੇ ਤੋਂ ਜਿਹੜਾ ਵੀ ਉਹ ਰਸਦ ਜਿਹੜੀ ਆ ਵੀ ਦਿੰਦੇ ਰਹੇ ਆ। ਉਸ ਤੋਂ ਬਾਅਦ ਫਿਰ ਸਾਡਾ ਜਿਹੜਾ ਸੰਪਰਕ ਵਾ ਉਹ ਵੱਡੀਆਂ ਸੰਸਥਾਵਾਂ ਨਾਲ ਜੁੜਨਾ ਸ਼ੁਰੂ ਹੋ ਗਿਆ। ਸਾਨੂੰ ਫਿਰ ਜਿਹੜਾ ਵਾ ਸੰਸਥਾ ਜਿਹੜੀ ਸਾਡੇ ਨਾਲ ਰਲੀ ਆ, ਉਹ ਹੈਗੀ ਆ ਅਕਾਲੀ ਦਲ ਵਾਰਸ ਪੰਜਾਬ, ਮੈਂਬਰ ਆਫ ਪਾਰਲੀਮੈਂਟ ਖਡੂਰ ਸਾਹਿਬ ਵਾਲੇ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਉਹਨਾਂ ਨੂੰ ਪਿਆਰ ਕਰਨ ਵਾਲੇ ਜਿਹੜੇ ਨੌਜਵਾਨ ਸੀ, ਬਹੁਤ ਜ਼ਿਆਦਾ ਵੱਡੀ ਤਾਦਾਦ ਤੇ ਫਿਰ ਉੱਥੇ ਟਰਾਲੀਆਂ ਲੈ ਕੇ ਆਏ, ਟਰੱਕ ਆਏ। ਕਿੱਥੋਂ ਕਿੱਥੋਂ ਆਏ ਜੀ? ਹਰਿਆਣੇ ਤੋਂ, ਉੱਤਰਾਖੰਡ, ਰਾਜਸਥਾਨ ਤੋਂ, ਸ਼੍ਰੀਨਗਰ ਤੋਂ, ਇਹਨਾਂ ਸਾਈਡਾਂ ਤੋਂ ਜਦੋਂ ਏਡੀ ਵੱਡੀ ਮਦਦ ਤੇ ਚੀਜ਼ਾਂ ਆਉਣੀਆਂ ਸ਼ੁਰੂ ਹੋਈਆਂ ਤਾਂ ਸਾਡੇ ਕੋਲ ਉੱਥੇ ਟਰੱਕਾਂ ਦੇ ਟਰੱਕ, ਟਰਾਲੀਆਂ ਦੇ ਟਰਾਲੀਆਂ। ਵੇਖੋ ਜੀ, ਸਾਡੇ ਬੱਚੇ ਪੜ੍ਹਨ ਜਾਂਦੇ ਆ ਚੰਡੀਗੜ੍ਹ, ਚੰਡੀਗੜ੍ਹ ਤੋਂ ਪਸ਼ੂਆਂ ਦਾ ਚਾਰਾ ਆਉਂਦਾ ਰਿਹਾ ਸਾਡੇ ਕੋਲ ਉੱਥੇ। ਫਿਰ ਸਾਡੇ ਕੋਲ ਟੀਮ ਜਿਹੜੀ ਸੀ ਉੱਥੇ ਗਾਲੜੀ ਪਿੰਡ, ਨੌਸ਼ਹਿਰਾ, ਸਲਾਂਚ, ਚਕਰਾਜਾ, ਇਹਨਾਂ ਪਿੰਡਾਂ ਦੇ ਵਿੱਚੋਂ ਫਿਰ ਮੁੰਡੇ ਸਾਡੇ ਕੋਲ 60 ਦੇ ਕਰੀਬ ਸਾਡੇ ਕੋਲ ਮੁੰਡੇ ਹੋ ਗਏ। ਤੇ ਬਹੁਤ ਵਧੀਆ ਗੱਲ ਇਹ ਆ ਵੀ ਸਾਰੇ ਮੁੰਡੇ ਤੇ ਸਾਰੀ ਸਾਡੀ ਜਿਹੜੀ ਟੀਮ ਸੀ, ਉਹ ਸਾਰੀ ਇੱਕ ਦੂਸਰੇ ਦੀ ਸਪੋਰਟ ਕਰਦੀ ਸੀ। ਲੱਤਾਂ ਖਿੱਚਣ ਵਾਲਾ ਸਾਡੇ 'ਚ ਕੋਈ ਨਹੀਂ ਹੈਗਾ। ਸਾਡੇ ਨਾਲ ਇੱਕ ਦਿਨ ਕੈਂਪ ਦੇ ਵਿੱਚ ਆ ਫਿਰ ਟੀਚਰ ਸਰਕਾਰੀ ਪ੍ਰੇਮ ਜੀ, ਇਹ ਵੀ ਸਾਡੇ ਕੋਲ ਉੱਥੇ ਗਏ ਸੀ, ਇਹਨਾਂ ਨੇ ਉੱਥੇ ਪ੍ਰੋਗਰਾਮ ਵੇਖਿਆ ਸਾਡਾ ਜਿਹੜਾ, ਖੁਸ਼ ਹੋਏ। ਜਿੰਨਾ ਵੀ ਸਮਾਨ ਆਇਆ, ਜਿਨ੍ਹਾਂ ਨੇ ਦਾਨੀਆਂ ਨੇ ਉੱਥੇ ਸਮਾਨ ਭੇਜਿਆ, ਉਹਨਾਂ ਅਗਾੜੀ ਸਾਡਾ ਸਿਰ ਝੁਕਦਾ ਵਾ। ਸਾਡੀ ਟੀਮ ਦੀ ਇੱਕੋ ਹੀ ਪ੍ਰਮਾਤਮਾ ਜਿਹੜੀ ਮਿਹਰ ਰੱਖੀ, ਬਾਬੇ ਨਾਨਕ ਦਾ ਲੰਗਰ ਜਿਹੜਾ ਸਾਡੇ ਕੋਲ ਪੁੱਜਾ ਹੈਗਾ, ਉਹਦੇ ਵਿੱਚ ਇਹ ਹੈਗਾ ਵੀ ਮੁੰਡੇ ਜਿਹੜੇ ਸੀ ਸਵੇਰੇ ਤਿੰਨ ਚਾਰ ਪਿੰਡਾਂ ਦੀ ਲਿਸਟ ਬਣਾ ਕੇ ਲਿਆਉਂਦੇ ਸੀ, ਫਿਰ ਉਹਨਾਂ ਦਾ ਸਮਾਨ ਪੈਕ ਕੀਤਾ ਜਾਂਦਾ ਸੀ ਤੇ ਲੋੜਵੰਦ ਦੇ ਘਰ ਤੱਕ ਜਿਹੜਾ ਵਾ ਉਹ ਸ਼ਾਮ ਨੂੰ ਫਿਰ ਪਹੁੰਚਾਇਆ ਜਾਂਦਾ ਸੀ। ਤੇ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਰਸਦਾਂ ਭੇਜੀਆਂ, ਉਹਨਾਂ ਨੇ ਹਰ ਇੱਕ ਰਸਦ ਭੇਜੀ, ਮੱਛਰਦਾਨੀਆਂ, ਓਡੋਮੋਸ, ਕੋਇਲ ਭੇਜੇ ਨੇ, ਬੱਚਿਆਂ ਵਾਸਤੇ ਨਿੱਪਲ ਬੋਤਲਾਂ ਤੱਕ ਭੇਜੀਆਂ। ਸਾਨੂੰ ਇੱਕ ਚੀਜ਼ ਦੀ ਮੁਸ਼ਕਲ ਆਈ ਸੀਗੀ, ਉਹ ਆਈ ਸੀ ਸੁੱਕੇ ਦੁੱਧ ਦੀ, ਜਿਹੜੇ ਛੋਟੇ ਬੱਚਿਆਂ ਨੇ ਦੁੱਧ ਪੀਣਾ ਹੁੰਦਾ ਸੀ। ਤੇ ਵੇਖੋ ਹੈਰਾਨੀ ਦੀ ਗੱਲ, ਫਿਰ ਅਸੀਂ ਜਦੋਂ ਮੈਸੇਜ ਭੇਜਿਆ, ਹਰਿਆਣੇ ਤੋਂ ਸਾਡੇ ਕੋਲ 24 ਘੰਟੇ ਦੀ ਗੱਡੀ ਸਾਡੇ ਕੋਲ ਸੁੱਕੇ ਦੁੱਧ ਦੀ ਆ ਗਈ। ਤੇ ਬਾਕੀ ਜਿਹੜੇ ਕੈਂਪ ਉਹ ਤਕਰੀਬਨ 11-12 ਤਰੀਕ ਨੂੰ ਬੰਦ ਹੋਣੇ ਸ਼ੁਰੂ ਹੋ ਗਏ ਸੀ। ਅਸੀਂ ਪ੍ਰੈਸ ਦੇ ਵਿੱਚ ਫਿਰ ਇੱਕ ਚੀਜ਼ ਵੇਖੀ ਵੀ ਕਈ ਕਹਿੰਦੇ ਵੀ ਗਰੀਬਾਂ ਦੇ ਘਰ ਸਾਨੂੰ ਅਜੇ ਸਮਾਨ ਨਹੀਂ ਪੁੱਜਾ। ਫਿਰ ਅਸੀਂ ਆਪਣੀ ਟੀਮ ਨਾਲ ਸਲਾਹ ਕੀਤੀ ਵੀ ਜਿਹੜੇ ਗਰੀਬ ਘਰ ਰਹਿੰਦੇ ਨਾ, ਉਹ ਘਰ ਫਿਰ ਦੁਬਾਰਾ ਫਿਰ ਤਲਾਸ਼ ਕੀਤੇ ਜਾਣਗੇ। ਉਹ ਫਿਰ ਅਸੀਂ 40-45 ਪਿੰਡਾਂ ਦੇ ਵਿੱਚ ਦੁਬਾਰਾ ਸ਼ੁਰੂਆਤ ਕੀਤੀ, ਕਿਸੇ ਪਿੰਡ ਚੋਂ 5, ਕਿਸੇ ਚੋਂ 7, ਕਿਸੇ ਚੋਂ 9, ਕਿਸੇ ਚੋਂ 12, ਕਿਸੇ ਚੋਂ 15, ਇਸ ਤਰ੍ਹਾਂ ਘਰ ਲੱਭ ਲੱਭ ਕੇ। ਕਈ ਘਰ ਇਸ ਤਰ੍ਹਾਂ ਦੇ ਵੀ ਜਿਨ੍ਹਾਂ ਦੀਆਂ ਸਿਰਫ ਧੀਆਂ ਧੀਆਂ ਹੀ, ਉਹ ਬਾਹਰ ਲਾਈਨ ਚ ਲਾ ਕੇ ਸੌਦਾ ਨਹੀਂ ਲੈ ਸਕਦੇ। ਅਸੀਂ ਉਹਨਾਂ ਦੇ ਘਰ ਵੀ ਪਹੁੰਚਾਇਆ। ਜਿਹੜੇ ਫੌਜ ਵਿੱਚ ਹੀ ਫੌਜੀ, ਉਹਨਾਂ ਦੇ ਘਰ, ਜਿਸ ਤਰ੍ਹਾਂ ਬਜ਼ੁਰਗ ਸੀਗੇ ਮਾਂ ਪਿਓ, ਉਹਨਾਂ ਦੇ ਘਰ ਅਸੀਂ ਚਾਰਾ ਦੇ ਕੇ ਆਉਂਦੇ ਰਹੇ ਹਾਂ। ਇਸ ਤਰ੍ਹਾਂ ਜਿਸ ਤਰ੍ਹਾਂ ਜਿਸ ਤਰ੍ਹਾਂ ਪ੍ਰਮਾਤਮਾ ਨੇ ਸੇਵਾ ਲਈ, ਅਸੀਂ ਉਸ ਤਰ੍ਹਾਂ ਕਰਦੇ ਰਹੇ ਹਾਂ। ਤੇ ਜਿਹੜੀ ਸਾਡੀ ਸਾਰੀ ਟੀਮ ਜਿਹਨੇ ਦਿਨ ਰਾਤ ਸਾਡੇ ਨਾਲ ਕੰਮ ਕੀਤਾ, ਅਸੀਂ ਉਹਨਾਂ ਦਾ ਧੰਨਵਾਦ ਕਰਨੇ ਆ, ਦਾਨੀ ਸੱਜਣਾ ਦਾ ਧੰਨਵਾਦ ਕਰਨੇ ਆ, NRI ਸੱਜਣਾ ਧੰਨਵਾਦ ਕਰਦੇ ਆ ਤੇ ਸਭ ਤੋਂ ਵੱਡਾ ਧੰਨਵਾਦ ਕਰਦੇ ਆ ਪ੍ਰਮਾਤਮਾ ਦਾ, ਜਿੰਨੇ 23 ਦਿਨ ਸੇਵਾ ਕਰਨ ਦੇ ਵਿੱਚ ਤੰਦਰੁਸਤੀ ਦਿੱਤੀ ਆ। ਉਹ ਤੰਦਰੁਸਤੀ ਵਾਸਤੇ ਅਸੀਂ ਪ੍ਰਮਾਤਮਾ ਦਾ ਕੋਟ ਕੋਟ ਧੰਨਵਾਦ ਕਰਦੇ ਆ ਜਿੰਨੇ ਸੇਵਾ ਲਈ ਆ। ਅਸੀਂ ਫਿਰ ਸਾਰਿਆਂ ਦਾ ਧੰਨਵਾਦ ਕਰਨੇ ਆ, ਪਿੰਡ ਵਾਸੀਆਂ ਦਾ, ਜਿੰਨੇ ਵੀ ਸੱਜਣ ਨੇੜਿਓਂ ਦੂਰੋਂ ਆਏ ਨੇ ਉਤਸ਼ਾਹ ਵਧਾਉਣ, ਸਾਰਿਆਂ ਦਾ ਧੰਨਵਾਦ ਕਰਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।